ਡਾਕਟਰ ਸੰਤੋਸ਼ ਉਪਲ ਹਾਰਟ ਫਾਊਂਡੇਸ਼ਨ ਦਾ ਉਦਘਾਟਨ ਦੋ ਮਾਰਚ ਦਿਨ ਐਤਵਾਰ ਨੂੰ ਕੀਤਾ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ, ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਸਾਬਕਾ ਵਿਧਾਇਕ ਸੁਨੀਲ ਦੱਤੀ, ਆਈਏਐਸ ਅਧਿਕਾਰੀ ਸੰਦੀਪ ਰਿਸ਼ੀ, ਨਗਰ ਨਿਗਮ ਤੋਂ ਵਿਸ਼ਾਲ ਵਧਾਵਨ, ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਉਚੇਚੇ ਤੌਰ ਤੇ ਹਾਜ਼ਰੀ ਭਰੀ। ਉੱਪਲ ਹਸਪੀਟਲ ਵੱਲੋਂ ਸੀਐਮਈ ਔਨ ਹਾਰਟ ਫੇਲਿਅਰ ਨੂੰ ਲੈ ਕੇ ਕੀਤੇ ਗਏ ਉਪਰਾਲੇ ਦਾ ਲੋਕਾਂ ਨੂੰ ਵੱਧ ਤੋਂ ਵੱਧ ਲਾਭ ਲੈਣਾ ਚਾਹੀਦਾ ਹੈ।
ਰਵਾਂਗੇ। ਜਦੋਂ ਵੀ ਤੁਸੀਂ ਹੁਕਮ ਕਰੋਗੇ, ਅਸੀਂ ਤੁਹਾਡੇ ਨਾਲ ਹਾਂ ਇਸ ਚੰਗੇ ਕਾਜ਼ ਵਾਸਤੇ।
Glad that this, is, this initiative has been taken by Doctor Uppal.
ਹਾਂਜੀ sir. Okay.
Thank you, sir, for being with us here today.
ਮੈਂ ਬਹੁਤ ਮੁਬਾਰਕ ਦਿਆਂਗਾ ਮੇਰੇ ਵੱਡੇ ਭਾਈ ਡਾਕਟਰ ਅਸ਼ੋਕ ਉੱਪਲ ਜੀ ਨੂੰ, ਜਿਹੜੇ ਕਿ ਬੜੇ ਇੱਕ ਫੇਮਸ ਨਿਊਰੋ ਫਿਜ਼ੀਸ਼ੀਅਨ ਨੇ, ਦਿਮਾਗ ਦੇ ਡਾਕਟਰ ਨੇ, ਕਿ ਉਹਨਾਂ ਨੇ ਉਹਨਾਂ ਦੇ ਸਵਰਗੀ ਸ਼੍ਰੀਮਤੀ ਸੰਤੋਸ਼ ਜੀ ਦੀ ਯਾਦ ਵਿੱਚ ਬੜਾ ਵੱਡਾ ਅੱਛਾ ਇਨੀਸ਼ੀਏਟਿਵ ਲਿਆ ਕਿ ਲੋਕਾਂ ਨੂੰ ਹਾਰਟ ਦੀ ਜਿਹੜੀ ਪ੍ਰੋਬਲਮ ਹੈ, ਉਹਦੇ ਬਾਰੇ ਅਵੇਅਰ ਔਰ ਅਲਰਟ ਕੀਤਾ ਜਾਏ ਕਿ ਇਨੀਸ਼ੀਅਲ ਲੈਵਲ ਤੇ ਹੀ ਅਸੀਂ ਉਹਨੂੰ ਟਰੀਟ ਕਰ ਲਈਏ, ਉਹਨੂੰ ਆਬਜ਼ਰਵ ਕਰ ਲਈਏ, ਤਾਂ ਕਿ ਸਾਡੀ ਜ਼ਿੰਦਗੀ ਬਚ ਸਕੇ। ਮੈਂ ਬਹੁਤ ਮੁਬਾਰਕ ਦਿੰਦਾ ਜੀ ਡਾਕਟਰ ਅਸ਼ੋਕ ਉੱਪਲ ਜੀ ਨੂੰ ਕਿ ਇਹ ਫਾਊਂਡੇਸ਼ਨ ਬੜਾ ਅੱਛਾ ਕੰਮ ਕਰੇਗੀ ਲੋਕਾਂ ਦੀ ਜਾਨ ਬਚਾਉਣ ਦੇ ਵਿੱਚ, ਔਰ ਅਸੀਂ ਸਭ ਡਾਕਟਰ ਸਾਹਿਬ ਦੇ ਨਾਲ ਖੜੇ ਹਾਂ ਉਹਨਾਂ ਦਾ ਸੇਵਾ।
ਜਿਸ ਤਰ੍ਹਾਂ ਹਾਰਟ ਫੇਲਰ ਜਿਹੜਾ ਹੈਗਾ ਆ, ਇਹ ਪੇਸ਼ੈਂਟ ਨੂੰ ਬਹੁਤ ਤੰਗ ਕਰਦਾ ਹੈਗਾ। ਪੇਸ਼ੈਂਟ ਨੂੰ ਸਾਹ ਨਹੀਂ ਆਉਂਦਾ, ਰਾਤ ਨੂੰ ਉੱਠ ਕੇ ਬਹਿ ਜਾਂਦਾ ਹੈਗਾ, ਮੈਨੂੰ ਸਾਹ ਨਹੀਂ ਆ ਰਿਹਾ। ਬਾਥਰੂਮ ਜਾਣਾ ਹੈਗਾ, ਮੈਂ ਬਾਥਰੂਮ ਨਹੀਂ ਜਾ ਸਕਦਾ, ਤੁਰਿਆ ਨਹੀਂ ਜਾਂਦਾ, ਕੋਈ ਸਾਹ ਹੀ ਨਹੀਂ। ਸੋ ਇਹ ਚੀਜ਼ਾਂ ਇੱਕਦਮ ਤੇ ਨਹੀਂ ਨਾ ਸ਼ੁਰੂ ਹੋ ਜਾਂਦੀਆਂ। ਸੋ ਇਹ ਜਿਹੜੀ ਅਸੀਂ ਅੱਜ ਡਾਕਟਰ ਸੰਤੋਸ਼ ਉਪਲ ਹਾਰਟ ਫਾਊਂਡੇਸ਼ਨ ਵੱਲੋਂ ਇਹ ਜਿਹੜੀ ਹਾਰਟ ਫੇਲਰ ਤੇ ਸੀਐਮਈ ਕੀਤੀ ਗਈ ਆ, ਇਹ ਸਾਡਾ ਫਾਊਂਡੇਸ਼ਨ ਸ਼ੁਰੂ ਕਰਨ ਦਾ ਮੰਤਵ ਹੀ ਇਹ ਹੈਗਾ ਆ ਕਿ ਅਸੀਂ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ, ਪ੍ਰਿੰਟ ਮੀਡੀਆ ਦੇ ਰਾਹੀਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਰਾਹੀਂ, ਪੰਜਾਬ ਗੌਰਮੈਂਟ ਦੇ ਰਾਹੀਂ, ਜਿਹੜੇ ਗੌਰਮੈਂਟ ਆਫ ਇੰਡੀਆ ਦੇ ਜਿਹੜੇ ਹਾਰਟ ਫੇਲਰ ਦੇ ਪ੍ਰੋਗਰਾਮ ਹੈਗੇ ਨੇ, ਉਹਨਾਂ ਦੇ ਨਾਲ ਮਿਲ ਕੇ ਅਸੀਂ ਇੱਕ ਅਵੇਅਰਨੈਸ ਕੈਂਪੇਨ ਸ਼ੁਰੂ ਕਰਨਾ ਚਾਹੁੰਦੇ ਹਾਂ, ਤਾਂ ਕਿ ਇੱਥੋਂ ਤੱਕ ਪਹੁੰਚਣ ਤੋਂ ਪਹਿਲਾਂ ਹੀ ਉਹਦੇ ਸਿੰਪਟਮ ਪਤਾ ਚੱਲ ਜਾਣ, ਤਾਂ ਕਿ ਉਹਨੂੰ ਪ੍ਰੋਪਰ ਟਰੀਟਮੈਂਟ ਮਿਲੇ ਔਰ ਉਹ ਪੇਸ਼ੈਂਟ ਬਚ ਜਾਵੇ।